ਪਿੰਡ ਸਭਰਾ ਵਿਖੇ ਰੋਹੀ ਦੇ ਪਾਣੀ ਵਿੱਚ ਰੁੜਨ ਕਾਰਨ ਗੁੱਜਰਾਂ ਦੀਆਂ ਇੱਕੀ ਮੱਝਾਂ ਮਰੀਆਂ। ਗੁੱਜਰਾਂ ਨੇ ਪੰਜਾਬ ਸਰਕਾਰ ਤੋਂ ਲਾਈ ਮਦਦ ਦੀ ਗੁਹਾਰ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਦੇ ਕੋਲ ਦੀ ਲੰਗਦੀ ਪੱਟੀ ਵਾਲੀ ਰੋਹੀ ਵਿੱਚ ਗੁੱਜਰਾਂ ਦੀਆਂ ਇੱਕੀ ਮੱਝਾਂ ਰੁੜ ਕੇ ਉਹਨਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਹਾਦਸਾ ਉਦੋਂ ਵਾਪਰਿਆ ਜਦ ਗੁੱਜਰ ਕਿਸਾਨ ਆਪਣੇ ਦੁਧਾਰੂ ਪਸ਼ੂਆਂ ਨੂੰ ਚਾਰਾ ਚਰਾਉਣ ਲਈ ਖੇਤਾਂ ਵਿੱਚ ਲੈ ਕੇ ਗਿਆ, ਜਿਸ ਤੋਂ ਬਾਅਦ ਇਹ ਦੁਧਾਰੂ ਪਸ਼ੂ ਚਰਦੇ ਹੋਏ ਇਸ ਰੋਹੀ ਵਿੱਚ ਜਾ ਵੜੇ ਅਤੇ ਇਸ ਰੋਹੀ ਵਿੱਚ ਆਈ ਬੂਟੇ ਵਿੱਚ ਫਸ ਗਏ, ਜਿਸ ਕਾਰਨ ਦੁਧਾਰੂ ਪਸ਼ੂ ਇਸ ਰੋਹੀ ਵਿੱਚੋਂ ਨਿਕਲ ਨਹੀਂ ਸਕੇ ਅਤੇ ਉਸ ਵਿੱਚ ਡੁੱਬਣ ਕਾਰਨ ਇਹਨਾਂ ਇੱਕੀ ਦੁਧਾਰੂ ਪਸ਼ੂਆਂ ਦੀ ਮੌਤ ਹੋ ਗਈ। ਉੱਥੇ ਹੀ ਇਹ ਦੁਧਾਰੂ ਪਸ਼ੂਆਂ ਦੇ ਗੁੱਜਰ ਮਾਲਕ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਦੂਜੇ ਗੁੱਜਰ ਮੱਖਣ ਸਿੰਘ ਅਤੇ ਸਮੂਹ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਗੁੱਜਰ ਕਿਸਾਨ ਦੀ ਕੋਈ ਨਾ ਕੋਈ ਸਹਾਇਤਾ ਜ਼ਰੂਰ ਕੀਤੀ ਜਾਵੇ ਤਾਂ ਜੋ ਇਹ ਗੁੱਜਰ ਕਿਸਾਨ ਫਿਰ ਤੋਂ ਆਪਣਾ ਗੁਜ਼ਾਰਾ ਚਲਾ ਸਕੇ। ਉਹਨਾਂ ਦੱਸਿਆ ਕਿ ਇਸ ਗੁੱਜਰ ਕਿਸਾਨ ਦੇ ਘਰ ਦਾ ਗੁਜ਼ਾਰਾ ਇਹਨਾਂ ਦੁਧਾਰੂ ਪਸ਼ੂਆਂ ਨਾਲ ਹੀ ਚੱਲਦਾ ਸੀ ਅਤੇ ਉਹ ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਤਰਨਤਾਰਨ ਤੋਂ ਪੱਤਰਕਾਰ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਤੁਹਾਡਾ ਜੀ?
ਸ਼ਮੂ ਆ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਇੱਥੇ ਲਾਗੇ ਛਾਗੇ ਰਹਿਣਾ, ਉਹਦਾ ਰਹਿਣ ਨਾਲ ਇੱਥੇ ਰਈਏ ਲਾਗੇ ਰਹਿੰਦੇ ਸਿਆਲ।
ਅੱਛਾ, ਹੁਣ ਸਭਰਾ ਪਿੰਡ ਦਾ ਜਾ।
ਹਾਂ, ਸਭਰਾ ਪਿੰਡ।
ਕੀ ਗੱਲ ਹੋਈ ਹੈ ਜਿਹੜੀ
ਆ ਮਗਰ ਡੰਗਰਾਂ ਆਉਂਦੇ ਸੀ ਤੇ ਆ ਰੋਹੀ ਦੇ ਵਿੱਚ ਪਏ, ਗਾੜੀ ਬੂਟੀ ਸੀ, ਬੂਟੀ ਦੇ ਥੱਲੇ ਆ ਗਏ।
ਹਾਂਜੀ। ਕਿੰਨੇ ਪਸ਼ੂ ਜਿਹੜੇ ਉਹ?
ਵੀਹ ਮਹੀਆਂ ਤੇ ਇੱਕ ਨਾਲ ਗਾਈ।
ਅੱਛਾ, ਇੱਕ ਇੱਕੀ ਮਸ਼- ਪਸ਼ੂ ਜਿਹੜੇ ਨੇ।
ਹਾਂਜੀ।
ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਤੈਨੂੰ ਪਤਾ ਹੈ ਤੁਹਾਨੂੰ, ਡੰਗਰਾਂ ਸੱਜਣਾ ਮਈਆਂ ਇੰਨੇ ਕਿੰਨੇ ਲੱਖ ਲੱਖ ਦਾ ਹੀ ਲਾ ਲੈ।
ਇੱਕ ਪਸ਼ੂ ਦੀ ਕਿੰਨੀ ਕੁ ਕੀਮਤ ਹੋਊਗੀ?
ਆ ਸੱਜਣਾ ਮੱਝਾਂ ਲੱਖ ਤੋਂ ਥੱਲੇ ਦੀ ਕੀਮਤ ਹੀ ਨਹੀਂ। ਗਿਆਰਾਂ ਮੱਝਾਂ ਸੱਜਣਾ ਵਾ, ਹੋਰ ਝੋਟੀਆਂ ਵਿੱਚ।
ਇਹ ਸੂਣ ਵਾਲੀਆਂ ਹੈ ਕਿ?
ਸੂਣ ਵਾਲੀਆਂ ਵਿੱਚ ਝੋਟੀਆਂ।
ਅੱਛਾ, ਇਸੇ ਤੋਂ ਗੁਜ਼ਾਰਾ ਚੱਲਦਾ ਤੁਹਾਡਾ?
ਇਸੇ ਤੋਂ ਗੁਜ਼ਾਰਾ ਚੱਲਦਾ, ਉਹ ਸਾਡਾ ਕਮਾਈ ਕੀ ਹੈ।
ਕਿੰਨਾ ਕੁ ਤੁਹਾਡਾ ਜਿਹੜਾ ਨੁਕਸਾਨ ਹੋਇਆ?
ਤੈਨੂੰ ਪਤਾ ਦਸ ਲੱਖ ਦਸ ਡੰਗਰ ਜਿਹੜੇ ਵ- ਵੱਡੀਆਂ ਮੱਝਾਂ ਸੱਜਣਾ ਵਾ, ਉਹਦੇ ਲੱਖ ਤੋਂ ਥੱਲੇ ਝੋਟੀਆਂ ਤੁਹਾਡੇ ਸਾਹਮਣੇ ਜਵਾਕ ਹੈ।
ਹਾਂਜੀ।
ਉਹ ਤੋਂ ਉਹਦੇ ਲੱਖ ਤੋਂ ਥੱਲੇ ਕੋਈ ਵੀ ਨਹੀਂ ਆ। ਤੇ ਦੂਜੀਆਂ ਉਹ ਲਾਲਾ ਜਿੰਨੇ ਜਿੰਨੇ ਦੀਆਂ ਦੂਜੀਆਂ ਵਿੱਚ ਸੂਣ ਵਾਲੀਆਂ ਝੋਟੀਆਂ ਸੀ, ਪੰਦਰਾਂ ਅਠਾਰਾਂ ਲੱਖ ਦਾ ਨੁਕਸਾਨ ਹੈਗਾ ਹੀ ਹੈਗਾ।
ਅਠਾਰਾਂ ਲੱਖ ਰੁਪਇਆ ਦੇ।
ਅੱਛਾ, ਇਸੇ ਤੋਂ ਗੁਜ਼ਾਰਾ ਚੱਲਦਾ ਤੁਹਾਡਾ?
ਇਸੇ ਤੋਂ ਗੁਜ਼ਾਰਾ ਚੱਲਦਾ।
ਹੋਰ ਤੇ ਕੋਈ ਕਾਰੋਬਾਰ
ਤੇ ਫਿਰ ਘਰ ਦਾ ਗੁਜ਼ਾਰਾ ਹੁਣ ਕਿਸ ਤਰ੍ਹਾਂ ਚੱਲੂਗਾ?
ਉਹ ਮਦਦ ਕਿੱਦਾਂ ਸਰਕਾਰ ਕੋਈ ਮਦਦ ਕਰੇ ਥੋੜੀ ਬਹੁਤ, ਕਿੱਦਾਂ ਚੱਲਣਾ ਸਾਡਾ ਗੁਜ਼ਾਰਾ।
ਕੋਈ ਹੋਰ ਵੀ ਪਸ਼ੂ ਹੈਗੇ ਤੁਹਾਡੇ ਕੋਈ ਕਿ ਇਕੱਲੇ?
ਉਹ ਤਿ- ਤਿੰਨ ਚਾਰ ਬਜੇ ਜਿਹੜੇ ਹੈਗੇ ਆ।
ਅੱਛਾ, ਤਿੰਨ ਚਾਰ ਹੀ ਬਚੇ ਜਿਹੜੇ।
ਹਾਂਜੀ।
ਤੇ ਕੀ ਅਪੀਲ ਕਰੋਗੇ ਜਿਹੜੇ ਤੁਹਾਨੂੰ ਇਹ ਵੀਡੀਓ ਵੇਖ ਰਹੇ ਆ ਤੇ?
ਸਰਕਾਰ ਸਾਨੂੰ ਕੋਈ ਸਾਡੀ ਮਦਦ।
ਤੁਹਾਡਾ ਜੀ?
ਮੇਰਾ ਨਾਮ ਮੱਖਣ ਹੈ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਅਸੀਂ ਵੀ ਰਈਏ ਦੇ ਰਹਿਣ ਵਾਲੇ ਪਿੱਛੇ।
ਇੱਥੇ ਹੁਣ ਸਭਰਾ ਰਹਿੰਦੇ ਜੋ?
ਇੱਥੇ ਮਾਲ ਲੈ ਕੇ ਆਏ ਜੀ ਤੇ ਕੋਈ ਭੈਣ ਬੂਟੀ ਥੱਲੇ ਆ ਗਿਆ।
ਕਿੰਨੇ ਕੁ ਜਿਹੜੇ ਪਸ਼ੂ ਜਿਹੜੇ ਰੁੜ ਗਏ?
ਇੱਕੀ ਪਸ਼ੂ ਜੀ, ਵੀਹ ਮਈਆਂ ਤੇ ਇੱਕ ਗਾਈ।
ਅੱਛਾ ਜੀ।
ਹਾਂਜੀ।
ਸੂਣ ਵਾਲੇ ਸੀ ਕਿ?
ਦਸ ਤੇ ਮਈਆਂ ਜਿਹੜੀਆਂ ਸੂਈਆਂ ਸੀ, ਮੇਰੇ ਦਾ ਅੱਠ ਨੌ ਮਈਆਂ ਸੂਈਆਂ ਸੀ। ਆ ਜਵਾਕ ਰਹਿ ਗਏ ਛੋਟੇ ਛੋਟੇ, ਕੋਈ ਦਿਹਾੜੀ ਦਾ, ਕੋਈ ਪੰਜਾਂ ਦਿਨਾਂ ਦਾ, ਕੋਈ ਮਹੀਨੇ ਦਾ।
ਅੱਛਾ।
ਕੋਈ ਸੂਣ ਵਾਲੀਆਂ ਸੀ ਵਿੱਚ ਚਾਰ ਪੰਜ।
ਠੀਕ ਹੈ। ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਤੁਹਾਡਾ?
ਸਤਾਰਾਂ ਸਤਾਰਾਂ ਅਠਾਰਾਂ ਲੱਖ ਦਾ ਨੁਕਸਾਨ ਹੈ ਇਸ ਵੇਲੇ।
ਤੇ ਕੀ ਅ, ਅਪੀਲ ਕਰੋਗੇ ਦਾਨੀ ਵੀਰਾਂ?
ਅਸੀਂ ਤਾਂ ਸਰਕਾਰ ਗਾੜੀ ਅਪੀਲ ਕਰਦੇ ਹਾਂ, ਜੇ ਕੋਈ ਮਦਦ ਕਰਦੇ ਤਾਂ ਵੀ ਠੀਕ ਹੈ, ਨਹੀਂ ਕਰਦੇ ਤੇ ਸਾਡਾ ਕਿਹੜਾ ਕੋਈ ਚਾਰਾ ਹੈ। ਕਾਰੋਬਾਰ ਤੇ ਸਾਡਾ ਇਹੋ ਸੀ ਮਈਆਂ ਦਾ, ਹੋਰ ਤੇ ਸਾਡਾ ਕੋਈ ਕਾਰੋਬਾਰ ਹੀ ਨਹੀਂ।
ਮੇਰਾ ਨਾਂ ਜੀ।
ਇਹ ਕਿੱਥੇ ਰਹਿਣ ਵਾਲੇ ਆ?
ਅਸੀਂ ਪਿੱਛੇ ਦੇ ਹੀ ਰਹਿੰਦੇ ਆ ਰਈਏ ਤੇ ਇੱਥੇ ਆ ਪਿੰਡ ਸਭਰਾ ਵਾ।
ਹਾਂਜੀ।
ਹਾਂਜੀ।
ਕਿੰਨੇ ਕੁ ਜਿਹੜੇ ਪਸ਼ੂ ਆ ਜਿਹੜੇ ਤੁਹਾਡੇ?
ਪਸ਼ੂ ਵੀਹ ਬਾਈ ਮਰ ਗਏ ਆ।
ਅੱਛਾ ਜੀ।
ਹਾਂ, ਅੱਠ ਅਹ ਘੱਟੋ ਘੱਟ ਵੀਹ ਲੱਖ ਦਾ ਨੁਕਸਾਨ।
ਕਿੰਨੇ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਆ? ਅੱਛਾ ਜੀ।
ਹਾਂਜੀ।
ਤੇ ਮੰਨ ਲਓ ਕਿ ਜੇਕਰ ਕਿਸੇ ਨੇ ਮਦਦ ਕਰਨੀ ਹੋਵੇ, ਤੁਹਾਡਾ ਕੋਈ ਫੋਨ ਨੰਬਰ?
ਅਠਾਨਵੇਂ ਸੱਤ ਛਿਆਸੀ ਸੱਤਰ ਪੰਜ ਬਾਰਾਂ।
ਹੂੰ। ਇੱਕ ਵਾਰੀ ਦੁਬਾਰਾ ਦੱਸ ਦਿਓ।
ਹਾਂਜੀ, ਅਠਾਨਵੇਂ ਸੱਤ ਛਿਆਸੀ ਸੱਤਰ ਪੰਜ ਬਾਰਾਂ।
ਇੱਕ ਹਾਂਜੀ। ਠੀਕ ਹੈ।